ਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਜੀ, ਉਹਦੇ ਬਾਰੇ ਜਾਣਕਾਰੀ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਆਪਣੇ ਰਾਜਪੁਰੇ 'ਚ ਸਤਪ੍ਰਕਾਸ਼ ਜੀ ਪ੍ਰਭਾਕਰ ਉਗਰਵਾਦ ਟਾਈਮ ਸ਼ਹੀਦ ਹੋ ਗਏ ਸੀ। ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਕੰਮ ਕੀਤੇ। ਉਹ ਰਾਸ਼ਟਰੀ ਸਵੈਮ ਸੇਵਕ ਸੰਘ ਨਾਲ ਜੁੜੇ ਹੋਏ ਸੀ ਤੇ ਇੱਥੇ ਜਿਹੜੀ ਨਗਰ ਕੌਂਸਲ ਹੈ ਅੱਜ ਦੀ ਡੇਟ 'ਚ, ਉਸ ਟਾਈਮ ਨਗਰ ਪਾਲਿਕਾ ਸੀ, ਨਗਰ ਪਾਲਿਕਾ ਦੇ ਵਿੱਚ ਐਜ਼ ਏ ਪ੍ਰਧਾਨ ਰਹੇ। ਉਹਨਾਂ ਨੇ ਬਹੁਤ ਵਿਕਾਸ ਦੇ ਕੰਮ ਕੀਤੇ। ਹਰ ਗਰੀਬ ਤੇ ਅਮੀਰ ਨਾਲ ਨਾਲ ਖੜ੍ਹਦੇ ਸੀ, ਹਰ ਦੁੱਖ ਸੁੱਖ ਦੇ ਨਾਲ ਖੜ੍ਹਦੇ ਸੀ। ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ, ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ, ਜਦੋਂ ਬੱਸਾਂ ਤੋਂ ਉਤਾਰ ਕੇ ਬੰਦੇ ਮਾਰੇ ਜਾ ਰਹੇ ਸੀ, ਭੈਣਾਂ ਦੇ ਭਾਈ ਦੀ ਮੌਤ ਹੋ ਰਹੀ ਸੀ, ਪਤਨੀ ਦਾ ਸੁਹਾਗ ਉਜੜ ਰਿਹਾ ਸੀ, ਜਦੋਂ ਘਰੋਂ ਬਾਹਰ ਜਾਂਦੇ ਸੀ ਤੇ ਮਾਤਾਵਾਂ ਦੇਖਦੀਆਂ ਸੀ, ਮੇਰਾ ਬੱਚਾ ਸ਼ਾਮ ਨੂੰ ਆਏਗਾ, ਨਹੀਂ ਆਏਗਾ, ਇਹੋ ਜਿਹਾ ਕਾਲਾ ਦੌਰ ਪੰਜਾਬ ਦੇ ਵਿੱਚ ਚੱਲ ਰਿਹਾ ਸੀ। ਉਸ ਟਾਈਮ ਰਾਸ਼ਟਰੀ ਸੁਰੱਖਿਆ ਸਮਿਤੀ ਦਾ ਗਠਨ ਹੋਇਆ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਮੇਰੇ ਕੋਲ ਰਾਜਪੁਰੇ ਦਾ ਸੰਯੋਜਕ ਦੇ ਨਾਤੇ ਕੰਮ ਸੀਗਾ ਤੇ ਪ੍ਰਭਾਕਰ ਜੀ ਪੰਜਾਬ ਦੇ ਉਪ ਪ੍ਰਧਾਨ ਸੀ। ਅਸੀਂ ਪੂਰਾ ਪੰਜਾਬ ਘੁੰਮਦੇ ਸੀਗੇ। ਅੱਤਵਾਦ ਦੇ ਟਾਈਮ ਵਿੱਚ ਸੰਘਰਸ਼ ਕੀਤਾ ਤੇ ਅੱਤਵਾਦੀਆਂ ਨੇ ਦੋ ਸਿਰ ਫਿਰੇ ਨੌਜਵਾਨਾਂ ਨੇ 16 ਮਾਰਚ ਦੀ ਕਾਲੀ ਸ਼ਾਮ ਨੂੰ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਤੇ 16 ਮਾਰਚ ਨੂੰ ਜਿੱਥੇ ਟਾਹਲੀ ਵਾਲਾ ਚੌਕ ਉਹਨੂੰ ਕਹਿੰਦੇ ਨੇ ਕਈ ਲੋਕ, ਉਸ ਚੌਕ ਦਾ ਨਾਂ ਸ਼ਹੀਦ ਪ੍ਰਭਾਕਰ ਚੌਕ ਰੱਖਿਆ ਹੋਇਆ ਹੈ। ਉੱਥੇ ਉਹਨਾਂ ਸਟੈਚੂ ਦਾ ਅਨਾਵਰਨ ਹੋਏਗਾ, ਮੂਰਤੀ ਦਾ ਅਨਾਵਰਨ ਹੋਏਗਾ ਤੇ ਬਹੌਲਪੁਰੀ ਭਵਨ ਦੇ ਵਿੱਚ 16 ਮਾਰਚ ਨੂੰ ਬਹੁਤ ਵੱਡਾ ਵੱਡਾ ਇਕੱਠ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਦੂਰ ਦੂਰ ਤੋਂ ਸੰਤ ਮਹਾਤਮਾ ਆ ਰਹੇ ਨੇ। ਪ੍ਰਯਾਗਰਾਜ ਤੋਂ ਜਿੱਥੇ ਕੁੰਭ ਲੱਗਿਆ, ਉੱਥੋਂ ਵੀ ਸੰਤ ਆ ਰਹੇ ਨੇ। ਸ਼੍ਰੀ ਅਯੋਧਿਆ ਧਾਮ ਤੋਂ ਵੀ ਸੰਤ ਆ ਰਹੇ ਨੇ। ਪੁਸ਼ਕਰ ਧਾਮ ਜਿੱਥੇ ਬ੍ਰਹਮਾ ਜੀ ਦਾ ਮੰਦਿਰ ਹੈ, ਉੱਥੋਂ ਵੀ ਸੰਤ ਆ ਰਹੇ ਨੇ। ਗੰਗਾ ਸਾਗਰ, ਉੱਥੋਂ ਵੀ ਸੰਤ ਆ ਰਹੇ ਨੇ। ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾਵਾਂ ਤੋਂ ਸੰਤ ਆ ਰਹੇ ਨੇ। ਹਰਿਆਣਾ ਤੋਂ ਵੀ ਆ ਰਹੇ ਨੇ, ਪੰਜਾਬ ਤੋਂ ਵੀ ਆ ਰਹੇ ਨੇ ਔਰ ਭਾਰਤ ਸਰਕਾਰ ਦੇ ਮੰਤਰੀ ਵੀ ਸ਼ਾਮਿਲ ਹੋ ਰਹੇ ਨੇ 16 ਮਾਰਚ ਨੂੰ। ਤੇ ਉਸ ਦਿਨ 16 ਮਾਰਚ ਨੂੰ ਹੀ ਇੱਕ ਸਮਾਰਿਕਾ ਦਾ ਵਿਮੋਚਨ ਹੋਣਾ ਹੈ। ਇਹ ਸਾਰੀ ਗੱਲ ਆਪ ਜੀ ਨੂੰ ਦੱਸਣ ਵਾਸਤੇ ਅੱਜ ਆਪ ਜੀ ਨੂੰ ਇੱਥੇ ਬੁਲਾਇਆ ਹੈ ਤੇ ਇਹ ਕਾਰਜਕ੍ਰਮ ਦੀ ਜਾਣਕਾਰੀ ਦੇਣ ਵਾਸਤੇ ਆਪ ਜੀ ਇੱਥੇ ਪਹੁੰਚੇ ਹੋ। ਇਕਬਾਲ ਸਿੰਘ ਜੀ ਲਾਲਪੁਰਾ ਭਾਰਤ ਸਰਕਾਰ ਦੇ ਮੰਤਰੀ ਨੇ, ਉਹ ਆ ਰਹੇ ਨੇ। ਸਤਨਾਮ ਸਿੰਘ ਜੀ ਸੰਧੂ ਰਾਜ ਸਭਾ ਮੈਂਬਰ ਨੇ, ਉਹ ਵੀ ਆ ਰਹੇ ਨੇ। ਪੂਰਵ ਮੰਤਰੀ ਵੀ ਬਹੁਤ ਸਾਰੇ ਆ ਰਹੇ ਨੇ। ਅਵਿਨਾਸ਼ ਰਾਏ ਖੰਨਾ ਜੀ ਆ ਰਹੇ ਨੇ, ਮਦਨ ਮਿੱਤਲ ਆ ਰਹੇ ਨੇ, ਤੀਕਸ਼ਣ ਸੂਦ ਜੀ ਆ ਰਹੇ ਨੇ, ਸਾਂਪਲਾ ਜੀ ਆ ਰਹੇ ਨੇ, ਪਹਿਲਾਂ ਮੰਤਰੀ ਰਹੇ ਨੇ ਭਾਰਤ ਸਰਕਾਰ ਦੇ ਵਿੱਚ। ਮੇਨ ਅਵਿਨਾਸ਼ ਜੈਸਵਾਲ ਜੀ, ਜਿਹੜਾ ਆਪਣਾ ਰਾਸ਼ਟਰੀ ਸਿੱਖ ਸੰਗਤ ਹੈ, ਉਹਦੇ ਪੂਰੇ ਭਾਰਤ ਦੇ ਸੰਗਠਨ ਮੰਤਰੀ ਨੇ, ਉਹ ਵੀ ਆ ਰਹੇ ਨੇ। ਬਹੁਤ ਸਾਰੇ ਸ਼ਖਸੀਅਤਾਂ ਦੂਰ ਦੂਰ ਤੋਂ ਆ ਰਹੀਆਂ ਨੇ, ਹਰਿਆਣਾ ਤੋਂ, ਦਿੱਲੀ ਤੋਂ, ਉੱਤਰਾਖੰਡ ਤੋਂ, ਰਾਜਸਥਾਨ ਤੋਂ ਬਹੁਤ ਉੱਘੀਆਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਇਸ ਚੌਂਕ ਦਾ ਨਾਮ ਟਾਹਲੀਵਾਲਾ ਚੌਂਕ ਮਸ਼ਹੂਰ ਹੈ ਔਰ ਸ਼ਾਇਦ ਕਾਗਜ਼ਾਂ ਵਿੱਚ ਵੀ ਉਹੀ ਹੈ।
ਨਹੀਂ।
ਤੇ ਆਉਣ ਵਾਲੇ ਸਮੇਂ ਵਿੱਚ ਕੋਈ ਇਦਾਂ ਦਾ ਹੋਏਗਾ ਵੀ ਇਹ ਅਮਰ ਸ਼ਹੀਦ ਪ੍ਰਭਾਕਰ ਜੀ ਦੇ ਚੌਂਕ ਜੋ ਪੱਕੇ ਤੌਰ ਤੇ ਰਜਿਸਟਰਡ ਹੋਵੇ, ਕੋਈ ਇਦਾਂ ਦਾ ਵੀ ਚੱਲ
ਹਾਂਜੀ, ਨਗਰ ਕੌਂਸਲ ਦੇ ਵਿੱਚ ਮੱਤਾ ਪਾਸ ਹੋਇਆ ਹੋਇਆ, ਰਜਿਸਟਰਡ ਹੋਇਆ ਹੋਇਆ। ਕੱਲ ਨਰਿੰਦਰ ਸ਼ਾਸਤਰੀ ਜੀ, ਜੀ ਇਸ ਵਕਤ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਨੇ ਕੱਲ ਪ੍ਰੈਸ ਨੂੰ ਦੱਸਿਆ ਵੀ ਹੈ, ਮੈਂ ਸੋਸ਼ਲ ਮੀਡੀਆ ਦੇਖੀ ਹੈ ਉਹ ਉਹਨਾਂ ਦੀ, ਉਹਨਾਂ ਨੇ ਕਿਹਾ ਇਸ ਚੌਕ ਦਾ ਨਾਂ ਸ਼ਹੀਦ ਪ੍ਰਭਾਕਰ ਚੌਕ ਰੱਖਿਆ ਹੋਇਆ ਹੈ। ਇਹ ਜਦੋਂ ਆਪਣੇ ਸਚਦੇਵਾ ਜੀ ਸੀ ਇਹ ਪ੍ਰਧਾਨ, ਉਸ ਟਾਈਮ ਇਹ ਮੱਤਾ ਪਾਸ ਹੋਈ ਸੀ, ਉਸ ਟਾਈਮ ਦਾ ਨਾਮ ਇਹਦਾ ਰੱਖਿਆ ਹੋਇਆ ਹੈ। ਤੇ ਉੱਥੇ ਉਹਨਾਂ ਦਾ ਤਸਵੀਰ ਵੀ ਲੱਗੀ ਹੋਈ ਸੀ ਪਿਛਲੇ 5 ਸਾਲ ਪਹਿਲਾਂ, ਤਸਵੀਰ ਖਰਾਬ ਹੋ ਗਈ ਸੀ, ਇਸ ਕਰਕੇ ਉੱਥੇ ਸਟੈਚੂ ਲੱਗ ਰਿਹਾ ਹੈ।
ਤੇ ਇਹ ਸਟੈਚੂ ਜੋ ਹੈ ਕਿਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ, ਕਿੰਨਾ ਕੁ ਖਰਚਾ ਆਇਆ ਹੈ, ਇਹਦੀ ਮੇਨਟੇਨੈਂਸ ਕਿੱਦਾਂ ਹੋਏਗੀ?
ਇਹ ਜਿਹੜਾ ਸਟੈਚੂ ਲਗਾ ਰਿਹਾ ਹੈ, ਮਹਾਵੀਰ ਕ੍ਰਾਂਤੀ ਸੇਵਾ ਸੰਘ ਇੱਕ ਸੰਸਥਾ ਹੈਗੀ ਇੱਥੇ ਰਾਜਪੁਰੇ, ਜਿਹਦੀ ਮੇਰੇ ਕੋਲ ਸੇਵਾ ਮਿਲੀ ਹੈ ਚੇਅਰਮੈਨ ਦੇ ਨਾਤੇ, ਤੇ ਮਹਾਵੀਰ ਕ੍ਰਾਂਤੀ ਸੇਵਾ ਸੰਘ ਇਹਦੀ ਦੇਖਭਾਲ ਕਰੇਗੀ, ਸਮਾਜ ਦੇ ਸਹਿਯੋਗ ਨਾਲ ਕਰੇਗੀ। ਜਿਹੜਾ ਸਟੈਚੂ ਬਣਿਆ ਹੈ ਔਰ ਜੋ ਵੀ ਕਾਰਜਕ੍ਰਮ ਹੋ ਰਿਹਾ ਹੈ, ਇਹ ਸਾਰਾ ਸਮਾਜ ਦੇ ਸਹਿਯੋਗ ਨਾਲ ਹੋ ਰਿਹਾ ਹੈ। ਜਿਹੜੇ ਰਾਸ਼ਟਰ ਭਗਤ ਨੇ ਰਾਜਪੁਰੇ ਦੇ, ਉਹਨਾਂ ਨੇ ਇਹਦੇ ਵਾਸਤੇ ਸਹਿਯੋਗ ਕਰਿਆ ਹੈ, ਪੈਸਾ ਵੀ ਦਿੱਤਾ ਹੈ, ਸਮਾਨ ਵੀ ਦਿੱਤਾ ਹੈ। ਇਹ ਆਪ ਜਬ ਸਭ ਜੀ ਦੇ ਸਹਿਯੋਗ ਨਾਲ ਇਹ ਕਾਰਜਕ੍ਰਮ ਹੋ ਰਿਹਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੀ 16 ਤਰੀਕ ਬਾਰੇ, ਜਿਸ ਦਿਨ ਇਹ ਮੂਰਤੀ ਦਾ ਅਨਾਵਰਣ ਹੋਣਾ ਹੈ, ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਇਹ ਮੇਰੀ ਆਵਾਜ਼ ਪਹੁੰਚਦੀ ਹੈ ਮੀਡੀਆ ਰਾਹੀਂ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿਹੜੇ ਵਿਅਕਤੀ ਨੇ ਦੇਸ਼ ਤੇ ਸਮਾਜ ਵਾਸਤੇ ਜਾਨ ਦੇ ਦਿੱਤੀ, ਉਸ ਕਾਰਜਕ੍ਰਮ ਵਿੱਚ ਸਭ ਨੂੰ ਪਹੁੰਚਣਾ ਚਾਹੀਦਾ ਹੈ, ਪੂਰੇ ਪਰਿਵਾਰ ਸਮੇਤ ਆਉਣਾ ਚਾਹੀਦਾ ਹੈ। ਮੈਂ ਕਹਿੰਦਾ, शहीदों की चिताओं पर लगेंगे हर बरस मेले, वतन पर मर मिटने वालों का बस यही बाकी निशां होगा। ਜਿਹੜੇ ਲੋਕ ਦੇਸ਼ ਤੇ ਸਮਾਜ ਵਾਸਤੇ ਕੰਮ ਕਰਦੇ ਨੇ, ਯੁਗਾਂ ਯੁਗਾਂ ਤੱਕ ਉਹਨਾਂ ਦਾ ਨਾਮ ਰਹਿੰਦਾ ਹੈ। ਇਨਸਾਨ ਪੈਦਾ ਹੁੰਦਾ ਹੈ, ਖਾਂਦਾ ਹੈ, ਪੀਂਦਾ ਹੈ, ਬੱਚੇ ਪੈਦਾ ਕਰਦਾ ਹੈ, ਮਰ ਜਾਂਦਾ ਹੈ। ਜਾਨਵਰ ਵੀ ਉਹੀ ਕਰਦਾ ਹੈ। ਇਨਸਾਨ ਤੇ ਜਾਨਵਰ 'ਚ ਕੋਈ ਨਾ ਕੋਈ ਫਰਕ ਦਿਖਣਾ ਚਾਹੀਦਾ ਹੈ। ਜਿਹੜੇ ਲੋਕ ਦੇਸ਼ ਭਗਤੀ ਦਾ ਕੰਮ ਕਰਦੇ ਨੇ, ਉਹਨਾਂ ਨਾਂ ਯੁਗਾਂ ਤੱਕ ਅਮਰ ਰਹਿੰਦਾ ਹੈ। ਔਰ ਸਭ ਤੋਂ ਮਹਿੰਗਾ ਸ਼ੌਕ ਦੇਸ਼ ਭਗਤੀ ਦਾ ਹੈ, ਇਸ ਤੋਂ ਮਹਿੰਗਾ ਸ਼ੌਕ ਕੋਈ ਵੀ ਨਹੀਂ ਹੈ। ਆ ਤੁਸੀਂ ਕੋਈ ਵੀ ਕੰਮ ਕਰੋਗੇ, ਤੁਹਾਨੂੰ ਆਰਥਿਕ ਮਦਦ ਆਏਗੀ, ਪੈਸਾ ਆਏਗਾ। ਤੁਸੀਂ ਧਾਰਮਿਕ ਲਾਈਨ ਜਾਓ, ਤੁਹਾਡੇ ਲੋਕ ਪੈਰਾਂ 'ਤੇ ਰੱਖਣਗੇ। ਜਿਹੜਾ ਦੇਸ਼ ਭਗਤੀ ਦਾ ਜਨੂਨ ਹੈ ਨਾ, ਇਹ ਬਹੁਤ ਘੱਟ ਲੋਕਾਂ ਨੂੰ ਹੁੰਦਾ ਹੈ ਔਰ ਇਹ ਮਹਿੰਗਾ ਸ਼ੌਕ ਹੈ। ਮਹਿੰਗਾ ਸ਼ੌਕ ਪਾਲਣ ਦਾ ਸਾਨੂੰ ਸ਼ੌਕ ਹੈ, ਇਸ ਕਰਕੇ ਇਹ ਸ਼ੌਕ ਪਾਲਿਆ।
ਸਰ, ਜਿਹੜੀ ਮੂਰਤੀ ਹੈ, ਕਿੰਨੀ ਕੁ ਦੀ ਲੰਬਾਈ ਕਿੰਨੀ ਹੋਏਗੀ ਜੀ, ਕਿੰਨੀ ਉੱਚੀ?
ਮੂਰਤੀ ਦੀ ਜਿਹੜੀ ਲੰਬਾਈ ਹੈ, ਉਹ 2.5 ਫੁੱਟ ਹੈ ਤੇ ਜਿਹੜੇ ਜ਼ਮੀਨ ਤੋਂ ਉਚਾਈ ਹੈ, ਉਹ 10 ਫੁੱਟ ਹੈ।
ਅਸ਼ੋਕ ਜੀ, ਤੁਸੀਂ 30 ਸਾਲ ਲਗਾਤਾਰ ਸੰਘਰਸ਼ ਕਰਿਆ, ਇੱਕ ਚੌਕ ਦਾ ਨਾਮ ਮਿਲਿਆ। ਹੁਣ 35 ਸਾਲ ਬਾਅਦ ਪ੍ਰਤਿਮਾ ਲੱਗ ਰਹੀ ਹੈ। ਆਖਰ ਇਹਦੇ 'ਚ ਕੋਈ ਰਾਜਨੀਤੀ ਚੱਲੀ ਹੈ, ਕੀ ਚੱਕਰ ਹੈ?
ਇਸ ਤਰ੍ਹਾਂ ਮੈਂ ਮੀਡੀਆ ਇਹ ਗੱਲ ਦੱਸਣ ਨਹੀਂ ਚਾਹੁੰਦਾ, ਮੀਡੀਆ ਨੇ ਪੁੱਛ ਲਈ, ਇਹ ਗੱਲ ਦੱਸਣ ਨਹੀਂ ਚਾਹੁੰਦਾ। ਦੇਸ਼ ਨੂੰ ਬਾਹਰ ਨੂੰ ਖਤਰਾ ਨਹੀਂ ਹੈ, ਦੇਸ਼ ਨੂੰ ਅੰਦਰੋਂ ਤੋਂ ਖਤਰਾ ਹੈ। ਇਸ ਕਰਕੇ ਜਿਹੜੇ ਸਮਾਜ ਮੈਂ ਰਹਿੰਦਾ, ਜਿਹੜੇ ਸ਼ਹਿਰ ਰਹਿੰਦਾ, ਉੱਥੇ ਕੁਝ ਲੋਕਾਂ ਨੂੰ ਦੇਸ਼ ਭਗਤੀ ਰਾਸ ਨਹੀਂ ਆਉਂਦੀ। ਇਸ ਕਰਕੇ ਇਹਦੇ ਰੁਕਾਵਟਾਂ ਰਹੀਆਂ।
ਨਹੀਂ, ਅੰਦਰੋਂ ਕਿਸ ਤਰ੍ਹਾਂ ਖਤਰਾ ਹੈ, ਜਰਾ ਥੋੜਾ ਦੱਸੋ।
ਹਾਂ, ਤੁਸੀਂ ਪੱਤਰਕਾਰ ਹੋ, ਦੇਖੋ, ਦੇਸ਼ ਨੂੰ ਕੋਈ ਅਮਰੀਕਾ ਤੋਂ ਖਤਰਾ ਹੈ, ਪਾਕਿਸਤਾਨ ਤੋਂ ਖਤਰਾ ਹੈ? ਦੇਸ਼ ਦੇ ਵਿੱਚ ਗੱਦਾਰ ਬਹੁਤ ਹੈ। ਤੁਸੀਂ ਦੱਸੋ, ਹੈ ਜਾਂ ਨਹੀਂ ਹੈ? ਮੈਂ ਸਵਾਲ ਕਰਦਾ, ਸਵਾਲ ਦੇ ਉੱਪਰ ਸਵਾਲ ਕਰ ਰਿਹਾ। ਜੇ ਦੇਸ਼ ਦੇ ਗੱਦਾਰ ਨਾ ਹੋਣ, ਹਿੰਦੁਸਤਾਨ ਦਾ ਦੁਨੀਆ ਝੰਡਾ ਫਹਿਰੇਗਾ? ਤੁਸੀਂ ਮੀਡੀਆ 'ਚ ਹੋ ਨਾ, ਮੈਂ ਸਧਾਰਨ ਵਿਅਕਤੀ ਹਾਂ।
ਨਹੀਂ, ਦੇਸ਼ ਨੂੰ ਤਾਂ ਚਾਈਨਾ ਤੋਂ ਵੀ ਖਤਰਾ ਹੈ।
ਨਹੀਂ, ਬਿਲਕੁਲ ਨਹੀਂ ਖਤਰਾ ਹੈਗਾ।
ਤੁਸੀਂ ਇੱਕ ਆਪਣਾ ਓਪੀਨੀਅਨ ਦਾ ਡਿਫਰੈਂਸ ਹੈ।
ਬਿਲਕੁਲ ਨਹੀਂ ਖਤਰਾ ਹੈਗਾ।
ਤੁਸੀਂ ਇਹ ਦੱਸੋ, ਤੁਸੀਂ ਕਿ ਅੰਦਰੋਂ ਖਤਰਾ, ਕਿਹੜੀ ਤਾਕਤ ਹੈ ਜਿਹਨਾਂ ਤੋਂ ਅੰਦਰੋਂ ਹਿੰਦੂ ਵਰਗ ਨਾਲ ਤੁਸੀਂ ਕਹਿ ਰਹੇ ਆ, ਕਿਸ ਮੁੱਦੇ ਤੇ ਇਹ ਗੱਲ
ਨਹੀਂ, ਦੇਖੋ, ਇਹਨਾਂ ਦਾ ਹੈ ਵੀ ਆਪਣੀ ਬੀਜੇਪੀ ਦੀ ਵੀ ਸਰਕਾਰ ਰਹੀ ਹੈ ਉਸ ਟਾਈਮ, ਲੇਕਿਨ ਆਪਾਂ ਬੀਜੇਪੀ ਸਰਕਾਰ ਨਾਂ ਨਹੀਂ ਪਵਾ ਸਕੇ। ਅੱਜ ਕਾਂਗਰਸ ਦੇ ਜਿਹੜਾ ਪਾਰਸ਼ਦ ਜਾਂ ਉਹ ਪ੍ਰਧਾਨ ਹੈ, ਅੱਜ ਉਹਨਾਂ ਦੀ ਅਗਵਾਈ
ਦੇਖੋ ਜੀ, ਜਿਹੜੇ ਸ਼ਹੀਦ ਹੁੰਦੇ ਨੇ ਕਿਸੇ ਪਾਰਟੀ ਦੇ ਬੰਨੇ ਨਹੀਂ ਹੁੰਦੇ, ਕਿ ਸਮਾਜ ਦੇ, ਦੇਸ਼ ਦੇ, ਕੌਮ ਦੇ ਜਿਹੜੇ ਸ਼ਹੀਦ ਹੁੰਦੇ, ਸਾਰਿਆਂ ਦੇ ਸ਼ਹੀਦ ਹੁੰਦੇ ਨੇ। ਪ੍ਰਭਾਕਰ ਜੀ ਨੇ ਕਦੇ ਜਾਤੀ ਪੰਥ ਨਹੀਂ ਵੇਖਿਆ। ਉਹਨਾਂ ਨਾਲ ਕੋਈ ਵਿਅਕਤੀ ਕੰਮ ਗਿਆ, ਉਹਨਾਂ ਨਾਲ ਕੰਮ ਕੀਤਾ ਹੈ। ਹਰ ਬੰਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ। ਔਰ ਜਿਨ੍ਹਾਂ ਦਿਨਾਂ ਵਿੱਚ ਉਹਨਾਂ ਦਾ ਇਹ ਕਾਂਡ ਹੋਇਆ, ਉਹਨਾਂ ਦੀ ਇੱਕ ਮਰੂਤੀ ਵੈਨ ਉਸ ਟਾਈਮ ਚੱਲਦੀ ਸੀ, ਉਹਨਾਂ ਦਾ ਝਗੜਾ ਚੱਲ ਰਿਹਾ ਸੀ ਉਸ ਟਾਈਮ, ਉਹਨਾਂ ਦੇ ਨਾਲ ਵੀ ਖੜੇ ਸੀ। ਕੋਈ ਵੀ ਵਿਅਕਤੀ ਹੈ ਜਿਹੜਾ ਪੁਰਾਣਾ ਬੰਦਾ ਹੈਗਾ, ਜਿਹੜਾ ਉਹਨਾਂ ਨੂੰ ਜਾਣਦਾ, ਜਿਹੜਾ ਨਾਮ ਸੁਣਿਆ, ਉਹ ਹਰ ਵਿਅਕਤੀ ਨਾਲ ਖੜੇ ਨੇ। ਪਰ ਅੱਛੇ ਲੋਕ ਹਰ ਜਗ੍ਹਾ ਦੇ ਨੇ। ਮੈਂ ਨਗਰ ਕੌਂਸਲ ਦੇ ਪ੍ਰਧਾਨ ਦੀ ਵੀ ਤਾਰੀਫ ਕਰਾਂਗਾ ਇੱਥੇ, ਭਾਵੇਂ ਉਹ ਕਾਂਗਰਸ ਦੇ ਨੇ, ਪਰ ਉਹਨਾਂ ਨੇ ਜੋ ਦਲੇਰੀ ਦਿਖਾਈ, ਉਹਨਾਂ ਨੇ ਕਿਹਾ ਕੋਈ ਤੁਹਾਡਾ ਕੰਮ ਹੈ ਸ਼ਹੀਦ ਬਾਰੇ, ਮੈਂ ਤੁਹਾਡੇ ਨਾਲ ਖੜਾਂਗਾ। ਔਰ ਅਫਸਰਾਂ ਨੂੰ ਕਹਿ ਕੇ ਰੱਖਿਆ ਸੀ, ਇੱਥੇ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ, ਤੇ ਕੋਈ ਅਫਸਰ ਢਿੱਲਾ ਹੁੰਦਾ ਸੀ, ਚਾਬੀ ਉਹਦੀ ਕੱਸਦੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਕੱਲ ਪ੍ਰੈਸ 'ਤੇ ਬਿਆਨ ਵੀ ਦਿੱਤਾ ਹੈ ਬਈ ਇਹ ਨਗਰ ਕੌਂਸਲ ਸਹਿਯੋਗ ਕਰੇਗੀ, ਮੈਂ ਪਰਸਨਲੀ ਵੀ ਸਹਿਯੋਗ ਕਰਾਂਗਾ। ਉਸ ਤੋਂ ਬਾਅਦ ਸਮਾਜ ਨੂੰ ਅਪੀਲ ਵੀ ਕੀਤੀ ਹੈ। ਕਿਆ ਪ੍ਰਭਾਕਰ ਜੀ ਇੱਕ ਪਾਰਟੀ ਦੇ ਬਣੇ ਹੋਏ ਸੀ? ਜੇ ਪਾਰਟੀ ਦੇ ਬਣੇ ਹੋਏ ਤਾਂ ਕਾਂਗਰਸ ਦਾ ਇੱਕ ਪ੍ਰਧਾਨ ਇਹ ਗੱਲ ਅਪੀਲ ਨਾ ਕਰਦਾ।
ਸਰ, ਜਿਹੜੀ ਮੌਜੂਦਾ ਸਰਕਾਰ ਹੈ ਇਸ ਟਾਈਮ, ਇਹਨਾਂ ਦਾ ਕੋਈ ਤੁਹਾਨੂੰ ਯੋਗਦਾਨ ਮਿਲਿਆ ਇਸ ਪ੍ਰਤਿਮਾ ਦੇ ਵਿੱਚ?
ਦੇਖੋ ਜੀ, ਮੈਂ ਸਭ ਨਾਲ ਸੰਪਰਕ ਕੀਤਾ ਹੈ। ਮੈਂ ਕਾਂਗਰਸੀਆਂ ਕੋਲ ਗਿਆ, ਮੈਂ ਬੀਜੇਪੀ ਕੋਲ ਗਿਆ, ਮੈਂ ਅਕਾਲੀਆਂ ਕੋਲ ਵੀ ਗਿਆ, ਮੈਂ ਆਪ ਵਾਲਿਆਂ ਕੋਲ ਗਿਆ। ਮੈਂ ਗਿਆ ਸਭ ਕੋਲ ਹਾਂ, ਜਿਹਦਾ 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 ਮਨ ਸੀਗਾ ਉਹਨਾਂ ਉਹਨਾਂ ਸਹਿਯੋਗ ਕਰਿਆ। ਮੈਂ ਤਾਂ ਕੋਈ ਵੀ ਹੈ ਨਾ, ਗਲੀ ਦਾ ਕੱਖ ਹੈ, ਉਹਦੀ ਵੀ ਰਿਸਪੈਕਟ ਕਰਦਾ। ਇੱਕ ਕਾਰ ਹੁੰਦੀ ਹੈ, ਉਹਦੇ ਅੰਦਰ ਛੋਟਾ ਪੁਰਜਾ 1 ਰੁਪਏ ਦਾ ਹੈਗਾ, ਵੱਡਾ ਪੁਰਜਾ ਲੱਖ ਰੁਪਏ ਦਾ ਹੈਗਾ। ਜੇ 1 ਰੁਪਏ ਵਾਲਾ ਪੁਰਜਾ ਨਾ ਹੋਵੇ ਤਾਂ ਗੱਡੀ ਖੜ ਜਾਂਦੀ ਹੈ। ਇਸ ਕਰਕੇ ਸਾਰਿਆਂ ਨੇ ਸਹਿਯੋਗ ਕਰਿਆ। ਮੈਂ ਕਹਾਂ ਫਲਾਣਾ ਨੇ ਨਹੀਂ ਕਰਿਆ, ਕਿਸੇ ਨੇ ਕਿਸੇ ਰੂਪ 'ਤੇ ਕਰਿਆ, ਕਿਸੇ ਨੇ ਕਿਸੇ ਰੂਪ 'ਤੇ ਕਰਿਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਕੰਮ 'ਤੇ ਸਹਿਯੋਗ ਕੀਤਾ ਹੈ।
ਸਰ, ਜਿਹੜੀ ਤੁਹਾਡੀ ਸੰਸਥਾ ਮਹਾਵੀਰ ਕ੍ਰਾਂਤੀ ਸੇਵਾ, ਇਹਦਾ ਮੁੱਖ ਉਦੇਸ਼ ਕੀ ਹੈ ਜੀ?
ਸਾਡਾ ਮੁੱਖ ਉਦੇਸ਼ ਹੈ, ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਦੇ ਨਾਲ ਨੈਸ਼ਨੈਲਿਟੀ ਦੀ ਭਾਵਨਾ ਕਿਸ ਤਰ੍ਹਾਂ ਪੈਦਾ ਹੋਵੇ, ਉਸ ਵਾਸਤੇ ਕੰਮ ਕਰਦੀ ਹੈ। ਅਸੀਂ ਕੋਈ ਵੀ ਕੰਮ ਕਰਦੇ ਹਾਂ, ਉਹੋ ਜਿਹਾ ਇੱਕ ਮਾਹੌਲ ਤਿਆਰ ਕਰਦੇ ਹਾਂ। ਅੱਜ ਸਿਰਫ ਪ੍ਰੈਸ ਕਾਨਫਰੰਸ ਸੀ। ਪ੍ਰੈਸ ਕਾਨਫਰੰਸ ਦੇਖੋ ਤੁਸੀਂ, ਭਾਰਤ ਮਾਤਾ ਦਾ ਚਿੱਤਰ ਲੱਗਿਆ। ਅਸੀਂ ਲੋਕ ਇਸ ਜਿਹੜਾ ਭੂ ਭਾਗ ਹੈ ਭਾਰਤ ਦਾ, ਇਸ ਨੂੰ ਅਸੀਂ ਮਾਂ ਦਾ ਰੂਪ ਦਿੰਦੇ ਹਾਂ। ਅਸੀਂ ਇਸ ਨੂੰ ਮਾਂ ਮੰਨਦੇ ਹਾਂ, ਇਹਦੀ ਰੱਖਿਆ ਵਾਸਤੇ ਅਸੀਂ ਕੰਮ ਕਰਦੇ ਹਾਂ। ਜਿਸ ਤਰ੍ਹਾਂ ਬਾਰਡਰ ਤੇ ਇੱਕ ਫੌਜੀ ਖੜਿਆ, ਉਹ ਸਰਹੱਦ ਦੀ ਸੁਰੱਖਿਆ ਵਾਸਤੇ ਖੜਿਆ ਹੈ। ਇਸ ਤਰ੍ਹਾਂ ਅਸੀਂ ਦੇਸ਼ ਦੇ ਨਾਗਰਿਕ ਹਾਂ, ਇੱਥੇ ਦਾ ਅੰਨ ਜਲ ਖਾਂਦੇ ਹਾਂ। ਇੱਥੇ ਜਿਹੜੇ ਮਹਾਂਪੁਰਸ਼ ਹੋਏ ਨੇ, ਸਾਡੇ ਮਹਾਂਪੁਰਸ਼ ਹੋਏ ਨੇ, ਇੱਥੇ ਜਿਹੜੇ ਗੁਰੂ ਹੋਏ ਨੇ, ਉਹ ਸਾਡੇ ਗੁਰੂ ਨੇ। ਇਸ ਕਰਕੇ ਅਸੀਂ ਦੇਸ਼ ਦੀ ਮਿੱਟੀ ਵਾਸਤੇ ਕੰਮ ਕਰਦੇ ਹਾਂ।
ਸਰ, ਜਿੱਦਾਂ ਨੌਜਵਾਨੀ ਦੀ ਆਪਾਂ ਗੱਲ ਕਰੀਏ, ਨੌਜਵਾਨਾਂ ਨੂੰ ਤੁਸੀਂ ਕਿਸੇ ਹੀਰੋ ਦਾ ਨਾਮ ਪੁੱਛ ਲਓ, ਹੀਰੋ ਦਾ ਉਹਦੇ ਜਨਮ ਤਰੀਕ ਤੱਕ ਪਤਾ ਹੈ, ਲੇਕਿਨ ਸਾਡੇ ਸ਼ਹੀਦਾਂ ਬਾਰੇ ਨਹੀਂ ਪਤਾ। ਇਸ ਵਾਸਤੇ ਤੁਸੀਂ ਕੋਈ ਉਪਰਾਲੇ ਕਰ ਰਹੇ ਹੋ ਕਿ ਨੌਜਵਾਨਾਂ ਨੂੰ?
ਬਿਲਕੁਲ, ਅਸੀਂ ਕਹਿੰਦੇ ਵੀ ਹਾਂ, ਜਿੱਥੇ ਸਾਡਾ ਹੱਥ ਪਾਉਂਦੇ ਕਹਿੰਦੇ ਵੀ ਹਾਂ, ਸਭ ਤੋਂ ਪਹਿਲਾ ਕਿਸੇ ਵਿਅਕਤੀ ਨੂੰ ਨਿਰਮਾਣ ਕਰਨਾ ਹੈ, ਸਭ ਤੋਂ ਪਹਿਲਾ ਗੁਰੂ ਹੁੰਦੀ ਹੈ ਮਾਂ। ਸ਼ਿਵਾਜੀ ਮਰਾਠੇ ਨੂੰ ਮਾਂ ਤੋਂ ਸੰਸਕਾਰ ਮਿਲੇ ਸੀ। ਸਭ ਤੋਂ ਪਹਿਲਾ ਜਿਹੜਾ ਸੰਸਕਾਰ ਦੇਣ ਦਾ ਕੰਮ ਹੈ, ਮਾਂ ਦਾ ਕੰਮ ਹੈ। ਅੱਜ ਘਰ 'ਚ ਮਾਵਾਂ ਸੰਸਕਾਰ ਨਹੀਂ ਦਿੰਦੀਆਂ। ਕਿਉਂ? ਅੱਜ ਸਾਡੇ ਘਰ ਚਾਰ ਬੰਦੇ ਆ, ਛੇ ਕਮਰੇ ਬਣ ਗਏ, ਆਪਸ ਵਿੱਚ ਦੀਵਾਰਾਂ ਆ ਗਈਆਂ, ਬੱਚੇ ਮੋਬਾਈਲ ਤੇ ਲੱਗੇ ਰਹਿੰਦੇ, ਆਪਸ ਵਿੱਚ ਪਿਓ ਨਾਲ ਗੱਲ ਨਹੀਂ ਕਰਦੇ। ਮੈਂ ਇਹ ਸਾਰਿਆਂ ਨੂੰ ਅਪੀਲ ਕਰਾਂਗਾ, ਸਭ ਤੋਂ ਪਹਿਲਾਂ ਬੱਚਾ ਜਦੋਂ ਛੋਟਾ ਹੁੰਦਾ ਹੈ, ਮਾਂ ਪਿਓ ਸੰਸਕਾਰ ਦੇਣ। ਉਸ ਤੋਂ ਬਾਅਦ ਜਿਹੜਾ ਪ੍ਰਾਇਮਰੀ ਸਕੂਲ ਹੈ, ਉਹਦਾ ਟੀਚਰ, ਤੀਜਾ ਨੰਬਰ ਸਾਡੇ ਧਰਮ ਗੁਰੂ ਹੈ, ਕਿਸੇ ਪੰਥ ਸੰਪਰਦਾਇ ਦੇ ਹੈ। ਇਹ ਤਿੰਨੇ ਜਦ ਤੱਕ ਸੋਚਣਗੇ ਨਹੀਂ, ਉਦ ਤੱਕ ਸੰਸਕਾਰ ਨਹੀਂ ਆਉਣਗੇ।
आप कह रहे हो वो सच्चाई है। जो इनका सवाल है कि आप उसके लिए क्या कर रहे हैं?
आपकी संस्था क्या कर रही है?
हमारी संस्था देशभक्ति का माहौल तैयार करती है, कार्यक्रम करती है। हम जब 100 लोगों पे प्रयास करते हैं, उसमें एक दो पर असर जरूर होता है। ऐसा नहीं है कि असर नहीं होता। मैं आपसे बात कर रहा हूँ, आपके माइंड में भी कई बातें आती होंगी, ये बात ठीक है या गलत है। कोई व्यक्ति अगर जीवन में उतार लेता है तो उसका देश का भला होगा। हम तो सबसे पहले ये कहते हैं, पहले समाज को ना सुधारो, पहले अपने आप को सुधारो। हमारे अंदर देशभक्ति की भावना पैदा हो। क्या हम स्वदेशी का इस्तेमाल करते हैं? जो जो हमारे भारत की चीज़ें हैं, हमारे गांव की चीज़ें हैं, हमारे शहर की चीज़ें हैं, हम वही इस्तेमाल करते हैं कि उसको छोड़ के दूसरी इस्तेमाल करते हैं? जो हमारी चीज़ें उपलब्ध हैं, हमें वो इस्तेमाल करनी चाहिए। इसलिए
ਕਿੰਨੇ ਕੁ ਨੌਜਵਾਨ ਹੈ ਤੁਹਾਡੀ ਸੰਸਥਾ ਨਾਲ ਜੁੜ ਚੁੱਕੇ ਹੈ ਜੀ, ਤੁਹਾਡੀ ਵਿਚਾਰਧਾਰਾ ਸੁਣ ਕੇ, ਤੁਹਾਡੀ ਵਿਚਾਰਧਾਰਾ ਸੁਣ ਕੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਦੇਸ਼ ਭਗਤੀ ਦੀ ਭਾਵਨਾ।
कितने प्रभावित हुए?
कितने
ये तो समाज को पता होगा ना। देखो, ये तो हम तो मीडिया में है नहीं कि हमें वो बताएगा। वो तो समाज में जिसमें सुधार आता है, जिसमें बदलाव आता है, देशभक्त। मैंने पहले आपको कहा स्टार्टिंग में, देशभक्ति का शौक बहुत महंगा शौक है। और मैं सबको कहता हूँ, ये सबको नहीं पालना चाहिए, उसको पालना चाहिए जो पहले सोच ले, मेरे पास जो है वो जा सकता है, मिलेगा कुछ नहीं। जिसको कुछ हासिल करना है, मैं उनसे प्रार्थना करूँगा आपके द्वारा, वो हमारे से संपर्क ना करे, वो भी सुखी रहेगा, हम भी सुखी रहेगा। जिसके मन में ये हो मैंने देश और समाज के लिए काम करना है, वही हमसे संपर्क करता है।
ਧੰਨਵਾਦ।